ਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ ਜਿੰਦਰੇ ਬਾਰੇ। ਤੇ ਅੱਜ ਭਰਾਵਾਂ ਨੂੰ ਜਿੰਦਰੇ ਡਿਲੀਵਰੀ ਕਰ ਰਹੇ ਹਾਂ ਜੀ। ਤੇ ਭਰਾ ਆਏ ਨੇ ਆਪਣੇ ਕੋਲੇ ਤੇ ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਨਾਂ ਪਿੰਡ ਕਿਹੜਾ ਤੇ ਜਿੰਦਰਾ ਕਿੱਥੇ ਭੇਜਣਾ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਤੇ ਬਾਈ ਆਪਣਾ ਪਿੰਡ ਕਿਹੜਾ ਤੇ ਤੁਸੀਂ ਜਿੰਦਰਾ ਕਿੱਥੇ ਭੇਜਣਾ ਗਾ?
ਪਿੰਡ ਬਈ ਆਪਣਾ khiva khurd ਦਾ, ਜਿੰਦਰਾ ਆਪਾਂ ਭਾਣਜੇ ਕੋਲੇ ਭੇਜਣਾ ਪਿੰਡ ਬੱਗੋਆਣੇ ਸੰਗਰੂਰ ਕੋਲੇ।
ਠੀਕ ਹੈ ਜੀ।
ਤੇ ਉੱਥੇ ਲੇਬਰ ਨਹੀਂ ਮਿਲਦੀ ਆ, ਪੱਕੀਆਂ ਵੱਟਾਂ ਤੇ ਮਿੱਟੀ ਮੁੱਟੀ ਲਾਉਣੀ, ਜਿਹੜੇ ਤਿੰਨ ਕੰਮ ਕਰਦਾ ਵੀ ਬਹੁਤ ਵਧੀਆ ਕਰਦਾ ਇਹ।
ਠੀਕ ਹੈ ਜੀ।
ਹਾਂ, ਪਹਿਲਾਂ ਉੱਥੇ ਪੀਂਘਾ ਤੋਰਿਆ ਦੀ, ਉਹਦੇ ਸਾਰੇ ਪਿੰਡ ਦੇ ਪਸੰਦ ਆਇਆ, ਉੱਥੇ ਵੀਹ ਪੱਚੀ ਕੁ ਘਰ ਹੀ ਨੇ, ਪਹਿਲਾ ਜਿੰਦਰਾ ਜਾ ਰਿਹਾ ਉੱਥੇ।
ਠੀਕ ਹੈ ਜੀ। ਬਾਈ ਕਹਿੰਦਾ ਵੀ ਮੇਰੇ ਭਾਣਜੇ ਕੋਲੇ ਭੇਜਣਾ ਗਾ, ਵੀ ਪਿੰਡ ਉਹਦਾ ਫ- ਫੱਗੂਆਂ ਗਾ ਤੇ ਜ਼ਿਲ੍ਹਾ ਸੰਗਰੂਰ ਹੈਗਾ। ਜਿੰਦਰਾ ਤਿੰਨ ਕੰਮ ਕਰਦਾ ਗਾ, ਵੀ ਪੱਕੀ ਵੱਟ ਨਾਲ ਮਿੱਟੀ ਲਾਉਣ ਵੀ ਸਾਨੂੰ ਬਹੁਤ ਡ- ਦਿੱਕਤ ਆਉਂਦੀ ਸੀ, ਵੀ ਲੇਬਰ ਨਹੀਂ ਮਿਲਦੀ ਸੀ ਮੌਕੇ ਤੇ, ਐ ਤਵੇ ਘੁਮਾ ਕੇ ਪੁੱਠੇ ਕਰਕੇ ਮਿੱਟੀ ਲਾ ਦੂਗਾ। ਬਾਈ ਕਹਿੰਦਾ ਇੱਕ ਪਹਿਲਾਂ ਹੀ ਪੀਂਘਾ ਲੈ ਕੇ ਗਏ ਇੱਥੋਂ ਲਖੀਵੇ ਤੋਂ ਆਪਾਂ ਕੋਲੋਂ ਹੀ। ਤੇ ਬਾਈ ਕੰਮਕਾਰ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਲੱਗਿਆ, ਬਹੁਤ ਸਿਰਾ ਲੱਗਿਆ।
ਤੇ ਜਿਹੜੇ ਭਰਾ ਆਪਣੇ ਵੀਡੀਓ ਦੇਖਦੇ ਨੇ ਉਹਨਾਂ ਨੂੰ ਕੀ ਕਹੋਗੇ?
ਵੀਡੀਓ ਕਹਿੰਦੇ ਇਹੀ ਕਹਿੰਦੇ ਵੀ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਵੀ ਬਈ ਵੱਧ ਤੋਂ ਵੱਧ ਅਸੀਂ ਖੇਤੀ ਵਾਲੇ ਸੰਦ ਉਰੋਂ ਕਰਾਓ।
ਠੀਕ ਆ ਜੀ। ਬਾਈ ਦਾ ਬਹੁਤ ਬਹੁਤ ਧੰਨਵਾਦ। ਜੇ ਕਿਸੇ ਭਰਾ ਨੂੰ ਕੋਈ ਵੀ ਜਾਣਕਾਰੀ ਲੈਣੀ ਆ ਤਾਂ ਹੀ ਆਪਣੇ ਨੰਬਰ ਚੱਲਦੇ ਨੇ ਸਕਰੀਨ ਤੇ, ਉਹ ਭਰਾ ਆਪਣੇ ਨਾਲ ਕੰਟੈਕਟ ਕਰ ਸਕਦਾ। ਇੱਕ ਜ਼ਰੂਰੀ ਬੇਨਤੀ ਹੈ, ਆਪਣੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਸ਼ੇਅਰ ਤੇ ਕਮੈਂਟ ਕਰੋ। ਧੰਨਵਾਦ।